देखो पेदी ਗੱਲ ਤੇ ਆ ਕਿ ਇਹ ਜਿਸ ਜਗ੍ਹਾ ਤੇ ਅਸੀਂ ਖੜੇ ਆ ਇਹ ਮੁਕੱਦਸ ਸਥਾਨ ਜਿਹੜਾ ਇਹ ਪਵਿੱਤਰ ਸਥਾਨ ਜਿਹੜਾ ਹੈ ਇਹ ਪਰਮਾਤਮਾ ਦੀ ਹੋਣ ਦਾ ਕੇਂਦਰ ਹੈ ਇਹ ਸਰ ਮੰਦਰ ਸਾਹਿਬ ਦੇ ਵਿੱਚ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਕੀਰਤਨ ਦਾ ਪ੍ਰਵਾਹ ਹੁੰਦਾ ਹੈ ਅਰਦਾਸ ਬੇਨਤੀਆਂ ਹੁੰਦੀਆਂ ਨੇ ਔਰ ਸਮੁੱਚੀ ਮਾਨਵਤਾ ਬਗੈਰ ਕਿਸੇ ਵਰਗ ਤੋਂ ਬਗੈਰ ਕਿਸੇ ਧਰਮ ਦੀ ਸੋਚ ਰੱਖਦੇ ਹੋਏ ਇਹ ਸਥਾਨ ਤੇ ਨਤਮਸਤਕ ਹੁੰਦੇ ਨੇ ਇਹ ਮਾਨਵਤਾ ਦਾ ਕੇਂਦਰ ਹੈ। ਔਰ ਦੇਸ਼ ਚੋਂ ਹੀ ਨਹੀਂ ਵਿਦੇਸ਼ਾਂ ਦੇ ਵਿੱਚੋਂ ਵੀ ਇਕੱਲੇ ਸਾਡੇ ਸਿੱਖ ਜਗਤ ਦੇ ਜਾਂ ਇੰਡੀਅਨ ਜਾਂ ਪੰਜਾਬੀ ਜਾਂ ਕੋਈ ਨਹੀਂ ਇਕੱਲੇ ਦੂਸਰੇ ਧਰਮਾਂ ਦੇ ਲੋਕ ਵੀ ਇੱਥੇ ਲਗਾਤਾਰ ਇੱਥੇ ਇਸ ਦਰਸ਼ਨ ਨੂੰ ਆਉਂਦੇ ਨੇ ਔਰ ਜਦੋਂ ਹੋ ਕੇ ਜਾਂਦੇ ਨੇ ਉਹ ਇਸ ਗੱਲ ਦੀ ਤਾਕੀਦ ਕਰਦੇ ਨੇ ਕਿ ਜੋ ਸ਼ਾਂਤੀ ਜੋ ਮਨ ਦੇ ਵਿੱਚ ਇੱਥੇ ਬਹਿ ਕੇ ਮਿਲੀ ਹੈ ਕਿਤੇ ਹੋਰ ਨਹੀਂ ਮਿਲਦੀ। ਸਾਰੇ ਧਰਮਾਂ ਦਾ ਸਤਕਾਰ ਹੈ ਸਾਰੇ ਧਰਮਾਂ ਦਾ ਸਤਕਾਰ ਸਾਡੇ ਮਨਾਂ ਚ ਬਰਾਬਰ ਹੈ। ਪਰ ਇਸ ਜਗ੍ਹਾ ਦੀ ਇੱਕ ਵਿਲੱਖਣ ਪਹਿਚਾਣ ਹੈ। ਸਤਕਾਰ ਦਰਵਾਜੀ ਸਮੁੱਚੀ ਵਰਗਾਂ ਦਾ ਸਮੁੱਚੇ ਧਰਮਾਂ ਦਾ ਸਤਕਾਰ ਦਾ ਸਾਨੂੰ ਹੋਣ ਦੇ ਵਿੱਚ ਪ੍ਰਗਟਾਉਂਦਾ ਹੈ ਜਦੋਂ ਅਸੀਂ ਨਿਉਂ ਕੇ ਜਾਣਦੇ ਆ ਸਾਨੂੰ ਨਿਮਰਤਾ ਸਿਖਾਉਂਦਾ ਹੈ ਵਿਸ਼ਾਲ ਹਿਰਦੇ ਜਿਹੜਾ ਸਰੋਵਰ ਹੈ ਉਹਦੀ ਸਾਨੂੰ ਸੰਦੇਸ਼ ਮਿਲਦਾ ਹੈ ਔਰ ਇਹੋ ਜੀ ਜਗ੍ਹਾ ਤੇ ਕੱਤਵਾਦੀ ਵੱਲੋਂ ਮੈਂ ਇਹਨੂੰ ਅੱਤਵਾਦੀ ਕਹਾਂਗਾ ਕਿਉਂਕਿ ਜਿਹੜਾ ਬੰਦਾ ਤੰਕ ਫਲਾਉਂਦਾ ਅੱਤਵਾਦੀ ਹੁੰਦਾ ਹੈ ਉਹਦੇ ਵੱਲੋਂ ਬਾਰ-ਬਾਰ ਈਮੇਲ ਭੇਜ ਕੇ ਥ੍ਰੈਟ ਕਰਨੀਆਂ ਇਹ ਬਹੁਤ ਮਾੜੀ ਗੱਲ ਹੈ ਔਰ ਜਿਹੇ ਲੋਕਾਂ ਦਾ ਇੱਕ ਪੱਕਾ ਇਲਾਜ ਸਰਕਾਰ ਵੱਲੋਂ ਹੋਣਾ ਚਾਹੀਦਾ ਔਰ ਇਹ ਲੋਕ ਜਿਹੜੇ ਹੁੰਦੇ ਕਿਸੇ ਧਰਮ ਜਾਤ ਦੇ ਨਾਲ ਸੰਬੰਧ ਨਹੀਂ ਰੱਖਦੇ ਇਹਨਾਂ ਲੋਕਾਂ ਦਾ ਕੋਈ ਮਨੁੱਖਤਾ ਦੇ ਨਾਲ ਨੇੜਤਾ ਦਾ ਵਾਸਤਾ ਵੀ ਨਹੀਂ ਹੁੰਦਾ ਇਹ ਲੋਕ ਮਨੁੱਖ ਨੂੰ ਕਤਲ ਕਰਨ ਲੱਗਿਆ ਕੁਝ ਮਾੜੀ ਘਟਨਾ ਨੂੰ ਅੰਜਾਮ ਦੇਣ ਲੱਗਿਆ ਇਹਨਾਂ ਦੇ ਮਨ 'ਚ ਰਤੀ ਭਰ ਵੀ ਡਰ ਖੌਫ ਜਾਂ ਦੀ ਚੀਜ਼ ਨਹੀਂ ਹੁੰਦੀ ਜਦੋਂ ਆਪਾਂ ਅੱਜਕੱਲ ਤੁਸੀਂ ਵੇਖਦੇ ਜੇ ਮੀਡੀਆ ਦੇ ਉੱਤੇ ਕਈ ਚੀਜ਼ਾਂ ਦੀ ਸਾਨੂੰ ਇਹਨਾਂ ਹੱਤਵਾਦੀਆਂ ਵੱਲੋਂ ਜੋ ਕਾਰਵਾਈ ਕੀਤੇ ਜਾਂਦੇ ਉਹ ਦੇਖਣ ਨੂੰ ਮਿਲਦੀਆਂ ਨੇ ਤੋ ਉਹਦੇ ਸੰਦਰਭ ਦੇ ਵਿੱਚ ਸਾਰੇ ਰਲਕੇ ਇਹਦੀ ਕੋਸ਼ਿਸ਼ ਕਰ ਰਹੇ ਆਂ ਔਰ ਅਸੀਂ ਵੀ ਲੈਟਰਸ ਲਿਖੀਆਂ ਨੇ ਸਰਕਾਰ ਨੂੰ ਔਰ ਪਰ ਪ੍ਰਮਾਤਮਾ ਦੇ ਘਰ ਹੋਵੇ ਕੁਛ ਨਾ ਅਰਦਾਸ ਬੇਨਤੀਆਂ ਵੀ ਕੀਤੀਆਂ ਨੇ ਮੈਂ ਵਾਰਸੀ ਮੈਂ ਅਰਦਾਸ ਬੇਨਤੀ ਵੀ ਅਸੀਂ ਵੀ ਗੁਰੂ ਮਹਾਰਾਜ ਦੇ ਘਰ ਨਤਮਸਤਕ ਹੋਣ ਆਏ ਆਂ ਜੀ ਮੋਹਲਾ ਸਾਹਿਬ ਜਿਹੜਾ ਤੁਸੀਂ ਚਿੱਠੀ ਲਿਖੀ ਸੀ ਉਸ ਵਿੱਚ ਕਹਾਂ ਸੀ ਕਿ ਕੇਂਦਰੀ ਜਿਹੜੀਆਂ ਸੁਰੱਖਿਆ ਬਲ ਨੇ ਉਹ ਦਰਵਾਜ਼ਾ ਦੇਖੋ ਦੋ ਚੀਜ਼ਾਂ ਨੇ ਮੈਂ ਮੈਂ ਕਲੀਅਰ ਕਰ ਲਵਾਂ ਉਹੀ ਗੱਲ ਤੁਹਾਡੀ ਤੁਸੀਂ ਪਹਿਦੀ ਗੱਲ ਤੇ ਕਿਸੇ ਨੇ ਉਹਨੂੰ ਚਿੱਠੀ ਨੂੰ ਘੁਰਾਈ ਨਾ ਪੜਿਆ ਹੀ ਨਹੀਂ ਵੀ ਇੱਕ ਐਚਐਮ ਨੂੰ ਲਿਖੀ ਵੇਖ ਕੇ ਤੇ ਦਵਾ-ਦਾਵੋ ਦੇ ਤੇ ਸਾਰੇ ਰਿਐਕਸ਼ਨ ਹੋ ਗਏ ਕਿ ਪਰਮਾਨੈਂਟ ਫੋਰਸੇਜ਼ ਲੱਗ ਜਾਣ। ਉੱਤੇ ਲਿਖਿਆ ਇਮੀਡੀਏਟ ਐਂਡ ਪਰਮਾਨੈਂਟ ਸਿਕਿਉਰਟੀ ਸੋਲੂਸ਼ਨਸ। ਹੁਣ ਸੋਲੂਸ਼ਨ ਚ ਕੀ ਮੰਗੇ ਉਹਦੇ ਚ? ਨੰਬਰ 1 ਹਾਈ ਸਕਿਉਰ ਸਕੈਟ ਟੈਂਪਲ। ਇਹ ਹਾਈ ਸਕਿਉਰ ਕਰੋ। ਹਾਈ ਟੈਕ ਸਰਵੈਲੈਂਸ 인ਸਟਾਚਕਰ ਚਾਹੀਦਾ ਜਿਹੜਾ ਬੰਬ ਨੂੰ ਆਰਡੀਐਕਸ ਨੂੰ ਕੋਈ ਗੰਦ ਕੋਈ ਗਲਤ ਬੰਦਾ ਹੈ ਉਹਨੂੰ ਸਕੈਨਿੰਗ ਕਰੇ। ਇਮੀਡੀਏਟ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਡਰੋਨ ਵਗੈਰਾ ਸਿਸਟਮ ਇੱਥੇ ਰੈਡੀ ਰੱਖਣਾ ਚਾਹੀਦਾ ਪਰਮਨੈਂਟ ਸਕਿਉਰਟੀ ਸੈਲ ਕੋਆਰਡੀਨੇਸ਼ਨ ਜਿਹੜਾ ਆਪਸ ਦੇ ਵਿੱਚ ਹੁਣ ਜਦੋਂ ਕੋਈ ਮੁਸ਼ਕਲ ਆਉਂਦੀ ਦਿਨੀਆਂ ਚੱਲਦੇ ਆ ਕੋਈ ਬੀਐਸਐਫ ਤੋਂ ਆਉਂਦਾ ਕੋਈ ਚੰਡੀਗੜ੍ਹੋਂ ਆਉਂਦਾ ਇੱਥੇ ਇੱਕ ਪਰਮਨੈਂਟ ਸਕਿਉਰਟੀ ਸੈਲ ਹੋਣਾ ਚਾਹੀਦਾ ਜੇ ਕੋਈ ਘਟਨਾ ਕੋਈ ਕੋਈ 19 ਕੀ ਵੀ ਹੁੰਦੀ ਹੈ ਤੇ ਤੁਰੰਤ ਹਰਕਤ ਚ ਸਾਰਾ ਸਿਸਟਮ ਆ ਜੀ ਅੱਛਾ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ ਕੋਈ ਇਹਦੇ ਚ ਦੇਰੀ ਨਹੀਂ ਹੋਣੀ ਚਾਹੀਦੀ ਇਸ ਪਰਮਾਤਮਾ ਦੇ ਘਰ ਨੂੰ ਅਸੀਂ ਜਦੋਂ ਪਾਕਿਸਤਾਨ ਨੇ ਅਟੈਕ ਕੀਤਾ ਅਮਰਸਰ ਦੇ ਉੱਤੇ ਤੇ ਅਸੀਂ ਉਦੋਂ ਵੀ ਉਸ ਤੋਂ ਬਾਅਦ ਮੰਗ ਕੀਤੀ ਕਿ ਸਾਨੂੰ ਨੋ ਵਾਰ ਜ਼ੋਨ ਡਿਕਲੇਅਰ ਕੀਤਾ ਜਾਵੇ ਵੈਟिकन ਸਿਟੀ ਦੀ ਤਰ੍ਹਾਂ ਔਰ ਇਹਦਾ ਮੁੱਦਾ ਜਿਹੜਾ ਹੈ ਸਾਡੀ ਭਾਰਤ ਸਰਕਾਰ ਲੈ ਕੇ ਜਾਵੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕਿਉਂਕਿ ਉੱਥੋਂ ਹੀ ਹੋਣਾ ਹੈ ਇੱਕ ਕੁਇਕ ਰਿਐਕਸ਼ਨ ਟੀਮ ਹੋਣੀ ਚਾਹੀਦੀ ਹੈ ਬੰਬ ਡਿਸਪੋਜ਼ਲ ਜਿਹੜੀ ਇਮੀਡੀਏਟ ਇੱਥੇ ਹੋਵੇ ਹੁਣ ਮੈਨੂੰ ਦੱਸੋ ਇੱਥੇ ਫੋਰਸਿਸ ਮੈਂ ਕਿੱਥੇ ਲਿਖੀਆਂ ਜੀ ਦੂਜੀ ਗੱਲ ਦੇਖੋ ਜਦੋਂ ਇਹੋ ਜੀ ਭੀੜ ਪਵੇ ਨਾ ਸਾਨੂੰ ਤਾਕਤ ਪੂਰੀ ਲਾਉਣੀ ਚਾਹੀਦੀ ਹੈ ਕਿਸੇ ਵੀ ਇਹੋ ਜਿਹੇ ਲੋਕਾਂ ਨਾਲ ਲੜਨ ਦੀ ਦੇਖੋ ਅਸੀਂ ਕੋਈ ਵੀ ਕਤਾਈ ਨਹੀਂ ਵਰ ਸਕਦੇ ਇਸ ਘਰ ਦੀ ਸੁਰੱਖਿਆ ਵਾਸਤੇ ਫਿਰ ਅਸੀਂ ਤੇ ਹੋਏ ਹੀ ਨਾ ਜੇ ਪਰਮਾਤਮਾ ਨੇ ਸਾਨੂੰ ਇੰਨਾ ਕੁਝ ਦਿੱਤਾ ਜੇ ਸਮਰੱਥ ਬਣਾਇਆ ਹੈ ਤਾਂ ਜੇ ਅਸੀਂ ਕੋਸ਼ਿਸ਼ ਕਰ ਹੀ ਨਹੀਂ ਸਕਦੇ ਅਸੀਂ ਅਸੀਂ ਪਿੱਠ ਕਰਕੇ ਬਹਿ ਜਾਾਂਗੇ ਕਿਸੇ ਸਿਸਟਮ ਵਾਲੇ ਗਲਤ ਨਹੀਂ ਤਾਂ ਬਣਦੀ ਜੀ ਹੁਣ ਜੇ ਸਾਨੂੰ ਭਾਰਤ ਜੇ ਆ ਸਾਡੀ جنگ ਹੋਈ ਹੈ ਪਾਕਿਸਤਾਨ ਨਾਲ ਸਾਰੀ ਆਰਮੀ ਇੱਥੇ ਸੀ ਜੰਗ ਮੁੱਕ ਗਈ ਉਹ ਚਲੇਗੇ ਤੋ ਅਸੀਂ ਇਹਨਾਂ ਚੀਜ਼ਾਂ ਨੂੰ ਗਲਤ ਜਿਹੜੀ ਗੁਸ਼ਤ ਤਰੀਕੇ ਨਾਲ ਦੇਖਿਆ ਉਹਦੇ ਹਰ ਇੱਕ ਦਾ ਆਪਣਾ ਤਰੀਕਾ ਹੈ ਪਰ ਮੇਰਾ ਤੇ ਮੰਨਣਾ ਹੈ ਜੀ ਜੇ ਅਸੀਂ ਇਸ ਗੁਰੂ ਘਰ ਦੀ ਸਿਕਿਉਰਿਟੀ ਵਾਸਤੇ ਇੱਕ ਰਤੀ ਭਰ ਵੀ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ ਦੂਜੀ ਗੁਰੂ ਘਰ ਦੇ ਮੁੱਦੇ ਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ ਬਈ ਉਹਨਾਂ ਦਾ ਕੰਮ ਹੈ ਮੈਂ ਦੇਖੋ ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਐ ਮੈਨੂੰ ਬਹੁਤ ਡਰ ਲੱਗਦਾ ਹੈ ਇਸ ਘਰ ਤੇ ਕਿਹੜੇ ਹਮਕੇ ਤੁਸੀਂ ਵੇਖੋ ਮੈਂ ਜਦੋਂ ਵੀ ਆਇਆ ਭਾਵੇਂ ਮੈਨੂੰ ਟਿਕਟ ਮਿਲੇ ਚਾਹੇ ਮੈਂ ਸ਼ੁਕਰਾਨਾ ਕਰਨਾ ਵਾ ਤੁਸੀਂ ਮੈਨੂੰ ਕੱਲੇ ਨੂੰ ਆਉਂਦੇ ਵੇਖਿਆ ਹੋਗਾ ਜਾਗੂ ਭੈਣਪਰਾ ਕੋ ਨਾਲ 1 2 ਹਜ਼ਾਰ ਦੇ ਹੁਣ ਕਦੀ ਮੈਨੂੰ ਕਦੀ ਮੈਨੂੰ ਕੋਈ ਕੋਈ ਦੀ ਭੀੜ ਚਾਹੁੰਦੇ ਦੇਖਿਆ ਜੀ ਮੈਂ ਡਰਦਾ ਇਹ ਨਾ ਕਰੂ ਇਹ ਕਿ ਇਹ ਬੜੇ ਪਵਿੱਤਰ ਸਥਾਨ ਨੇ ਇੱਥੇ ਅਸੀਂ ਬਹੁਤ ਛੋਟੇ ਹਾਂ ਕਿ ਤਿੰਨਕੇ ਦੇ ਮਾਫਕ ਐ ਸੋ ਇਹਨਾਂ ਚੀਜ਼ਾਂ ਦੇ ਉੱਤੇ ਰਾਜਨੀਤੀ ਕਿਸੇ ਬੰਦੇ ਨੂੰ ਨਹੀਂ ਕਰਨੀ ਚਾਹੀਦੀ ਇਹਦੀ ਭਾਵਕਤਾ ਨੂੰ ਸਮਝੋ ਹੁਣ ਦੇਖੋ ਇੰਨੇ ਜਿਹੜੇ ਸਰਵੇਨੈਂਸ ਸਿਸਟਮ ਕਹਿੰਦੇ ਐ ਕਰੋੜਾਂ ਦਾ ਬਜਟ ਐ ਠੀਕ ਐ ਜੀ ਔਰ ਮੇਰਾ ਮੰਨਣਾ ਕਿ ਜੇ ਕੇਂਦਰ ਸਰਕਾਰ ਦਵੇ ਕਿਉਂ ਨਾ ਇੱਥੇ ਬਣਵਾ ਕੇ ਸਾਨੂੰ ਜੀ ਉਹਦਾ ਫਰਜ਼ ਬੰਦਾ ਐ ਉਹ ਹੀ ਟੈਕਸ ਪੇਰ ਐ ਉਹਦੇ ਦੂਜੀ ਗੱਲ ਸਾਨੂੰ ਕਿਸੇ ਇਹ ਨਹੀਂ ਗੱਲ ਕਿ ਕਿਸੇ ਫੋਰਸ ਤੇ ਘੱਟ ਭਰੋਸਾ ਕਿਸੇ ਤੇ ਜ਼ਿਆਦਾ ਪਰ ਜਿਹੜਾ ਸਿਸਟਮ ਜਿਹਦੇ ਕੋਲ ਹੈਗਾ ਉਹਨੇ ਲੜਨਾ ਹੈ ਉਹਦੇ ਨਾਲ ਹੁਣ ਜੇ ਬੰਬ ਸquad ਦੀ ਗੱਲ ਆਉਂਦੀ ਹੈ ਤੁਹਾਡੇ ਸਾਹਮਣੇ ਕੱਲ ਦੇ ਨਹੀਂ ਪੁਲਿਸ ਕਮਿਸ਼ਨਰ ਕਹਿ ਰਹੇ ਕਿ ਬੀਐਸਐਫ ਨਾਲ ਮੇਰੀ ਗੱਲ ਹੋ ਗਈ ਹੈ ਜੀ ਉਹ ਆਈ ਨਹੀਂ ਜੀ ਆਰਮੀ ਆਰਮੀ ਉਹਨਾਂ ਨਾਲ ਔਨ ਔਨ ਫਲੋਰ ਹੈ ਜੀ ਕਿਉਂ ਆ ਕਿਉਂਕਿ ਜਿਹੜੇ ਚੀਜ਼ ਉਹਨਾਂ ਕੋਲ ਹੈ ਉਹਨਾਂ ਕੋਲ ਇੰਸਟਰੂਮੈਂਟ ਨਹੀਂ ਆਪਣੇ ਲੋਕਲ ਫੋਰਸਿਸ ਕੋ ਨਹੀਂ ਹੁੰਦੇ ਸੋ ਇਹਨਾਂ ਚੀਜ਼ਾਂ ਨੂੰ ਬੜੀ ਸਮਝਣ ਦੀ ਲੋੜ ਹੈ ਇਹ ਜਿਹੜੀ ਜਿਸ ਜਗ੍ਹਾ ਤੇ ਖੜੇ ਆ ਇੱਥੇ ਸਮੁੱਚੀ ਮਾਨਵਤਾ ਦਾ ਜਦੋਂ ਸੰਦੇਸ਼ ਹੈ ਇਸ ਜਗ੍ਹਾ ਵਾਸਤੇ ਕੋਈ ਉੱਚਾ ਨੀਮਾਨੀ ਹੈਗਾ ਇੱਥੇ ਨਾ ਤੇ ਜਾਤ ਪਾਤ ਦੀ ਕੋਈ ਗੱਲ ਐ ਜਿਹੜੇ ਲੋਕ ਕੋਈ ਇਹਨੂੰ ਕਦੀ ਕਿਸੇ ਚੀਜ਼ ਨਾਲ ਠੀਕ ਐ ਸਾਡਾ ਸਿੱਖਾਂ ਦਾ ਇੱਕ ਕੇਂਦਰ ਐ ਪਰ ਇਹਦੀ ਜਿਹੜੀ ਜਿਹੜੇ ਇਹਦੀ ਪ੍ਰਮਾਨਤਾ ਆ ਉਸ ਮੁੱਚੀਆਂ ਜਾਤਾਂ ਧਰਮਾਂ ਵੱਲੋਂ ਆ ਔਰ ਗੁਰੂ ਮਹਾਰਾਜ ਦਾ ਗੁਰਨਾਨਕ ਦਾ ਸੰਦੇਸ਼ ਵੀ ਸਾਰਿਆਂ ਦਾ ਐ ਜਿਹੜਾ ਵੀ ਇੱਥੇ ਆਉਂਦਾ ਉਹਦਾ ਐ ਉਹ ਮਨੁੱਖਤਾ ਦੀ ਗੱਲ ਕਰਦੇ ਆ ਤੇ ਕੋਈ ਵੀ ਬੰਦਾੜਾ ਵਰਗਾਂ ਨਾਲ ਜੋੜ ਕੇ ਮੈਂਦਾ ਮੇਰਾ ਮੰਨਣਾ ਐ ਕਿ ਇਸ ਸਥਾਨ ਨੂੰ ਕਿਸੇ ਵੀ ਚੀਜ਼ ਨਾਲ ਨਹੀਂ ਜੋੜਨਾ ਚਾਹੀਦਾ ਇਹ ਮਨੁੱਖਤਾ ਦਾ ਕੇਂਦਰ ਐ ਔਰ ਮਨੁੱਖਤਾ ਦੀ ਬਾਣੀ ਦਾ ਪ੍ਰਵਾਹ ਹੋ ਰਿਹਾ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਔਰ ਉਹ ਬਾਣੀ ਤੇ ਕਿਤੇ ਵੀ ਕਿਸੇ ਦੇ ਵਰਗ ਦੀ ਗੱਲ ਨਹੀਂ ਕੀਤੀ ਜਾਂਦੀ ਉੱਥੇ ਸਿਰਫ ਮਨੁੱਖਤਾ ਦੀ ਭਲੇ ਦੀ ਗੱਲ ਹੁੰਦੀ ਹੈ ਤੇ ਆਪਾਂ ਨੂੰ ਉਹਦੇ ਤੱਕ ਹੀ ਰੱਖਣਾ ਚਾਹੀਦਾ ਔਰ ਜੀ ਤੋੜ ਮੈਂ ਫੇਰ ਕਹਾਂ ਚਾਹੇ ਇੰਡੀਅਨ ਗਵਰਨਮੈਂਟ ਹੈ ਚਾਹੇ ਸਟੇਟ ਗਵਰਨਮੈਂਟ ਹੈ ਜੀ ਤੋੜ ਇੱਕ ਰਤੀ ਭਰ ਵੀ ਫਰਕ ਨਹੀਂ ਰਹਿਣਾ ਚਾਹੀਦਾ ਵੀ ਕੋਈ ਬੰਦਾ ਇਹ ਹਮਾਕਤ ਕਰ ਜੇ ਵੀ ਯਾਰ ਤੁਹਾਨੂੰ ਦੱਸਿਆ ਵੀ ਸੀ ਮੇਲ ਵੀ ਕੀਤੀਆਂ ਤੁਸੀਂ ਕੀ ਕਰ ਲਿਆ ਇਹ ਨਹੀਂ ਕੰਪਰਮਾਈਜ਼ ਹੋ ਸਕਦਾ ਕਿਸੇ ਕੀਮਤ ਤੇ ਹਲਾ ਸਰ ਇਸ ਤੋਂ ਬੱਤ ਕੋਈ ਹੋ ਰਹੀ ਮੈਨੂੰ ਤੁਹਾਨੂੰ ਆਈ ਹੈ ਕੋਈ ਅਜੀਤ ਨਹੀਂ ਆਈ ਕੋਈ ਇਹ ਕਾਈ ਸੋ ਜਿੱਦਨ ਇੱਥੇ ਆਈ ਉਸ ਤੋਂ ਪਹਿਲਾਂ ਮਨੇਰੇ ਆਈ ਸੀ ਜਿੱਦਨ ਸੈਕਿੰਡ ਈਮੇਲ ਆਈ ਆ ਅਸੀਂ ਉਹ ਸਪੈਮ ਸੀ ਸਪੈਮ ਕਰਕੇ ਜਿਹੜਾ ਐਡਰੈਸ ਹੈ ਮੇਰੇ ਆਫਿਸ ਚ ਖੁੱਲਦਾ ਡੈਸਕ ਤੇ 10 11 ਵਜੇ ਮੁਲਾਜ਼ਮ ਆਉਂਦੇ ਉਹਨਾਂ ਕੋਈ ਧਿਆਨ ਨਹੀਂ ਦਿੱਤਾ ਔਰ ਉਹ ਜਿਵੇਂ ਉਹਨਾਂ ਚੰਦਰ ਚੂੜ ਸਿੰਘ ਬਣਾਇਆ ਨਾ ਉਹਨਾਂ ਕਹਿੰਦਾ ਕਿਸੇ ਆਉਦੀ ਹੋਣੀ ਆ ਕਿਸੇ ਆਪਣਾ ਸੌਰੀ ਜਿਹੜਾ ਚੀਫ ਆਪਣਾ ਜਸਟਿਸ ਸੀ ਤੇ ਉਸੋ ਇਸ ਕਰਕੇ ਉਹਦਾ ਧਿਆਨ ਨਹੀਂ ਦਿੱਤਾ ਗਿਆ ਔਰ ਜਦੋਂ ਜਦੋਂ ਮੈਂ ਜਦੋਂ ਗੱਲ ਤੇ ਮੁੱਕਦੀ ਹੈ ਵੀ ਜਦੋਂ ਤੁਹਾਡੇ ਮੀਡੀਆ ਰਾਹੀਂ ਤਾਂ ਮੀ ਜੀ ਨੇ ਕਿਹਾ ਮੈਨੂੰ ਵੀ ਪਤਾ ਉਦੋਂ ਲੱਗਾ ਮੈਂ ਬਾਹਰ ਬੈਠਾ ਸੀ ਮੈਂ ਇੱਕ ਮੀਨਰ ਸਾਹਿਬ ਨਾਲ ਕਿਹਾ ਮੈਂ ਕੱਲ ਦਾ ਤੁਹਾਨੂੰ ਪਤਾ ਤੁਸੀਂ ਕਿਉਂ ਨਹੀਂ ਦੱਸਿਆ ਜੀ ਸਾਨੂੰ ਤੁਹਾਡਾ ਫਰਜ਼ਮੰਦ ਆ ਸਾਡੇ ਨਾਲ ਗੱਲ ਕਰਨੀ ਜੇ ਮੇਰਾ ਵੀ ਚਲੋ ਨਾ ਆ ਮੈਂ ਤਾਂ ਬਹੁਤ ਤਨਕਾ ਹਾਂ ਪਰ ਇੱਕ ਰੀ ਬੰਦੇ ਨੇ ਗਲਤੀ ਕਰਨੀ ਚਾਹੀਦੀ ਨਾ ਕਿ ਇਹ ਆ ਚੀਜ਼ ਹੈ ਔਰ ਕਈ ਵਾਰੀ ਜਿਹੜਾ ਜਿਹੜਾ ਸ਼ਰਾਧਤੀ ਬੰਦਾ ਹੁੰਦਾ ਜਿਹੜਾ ਤਤਵਾਦੀ ਹੁੰਦਾ ਕਈ ਵਾਰੀ ਸੌਫਟ ਟਾਰਗੇਟ ਯੂਜ਼ ਕਰਨੀ ਤਾਂ ਉਹ ਕਹਿੰਦਾ ਮੈਂ ਈਮੇਲ ਭਾਈ ਸੀ ਤੁਸੀਂ ਕੀ ਕਰ ਲਿਆ ਸੋ ਇਸ ਕਰਕੇ ਸਾਨੂੰ ਬੜਾ ਅਵੇਅਰ ਰਹਿਣ ਦੀ ਲੋੜ ਹੈ ਔਰ ਜਦੋਂ ਯੁੱਗ ਹੈ ਦੀ ਇਹ ਸਰਵੇਲੈਂਸ ਕੋ ਚੀਜ਼ਾਂ ਡਿਵੈਲਪ ਹੋਈਆਂ ਨੇ ਕਿ ਉਹਦੇ ਚ ਕੁਦਰਤ ਦਾ ਯੋਗਦਾਨ ਨਹੀਂ ਹੈਗਾ ਅੱਜ ਵੱਡੇ ਵੱਡੇ ਸਾਇੰਸਦਾਨ ਵੱਡੇ ਵੱਡੇ ਜਿਹੜੇ ਇਨਫਰਾ ਡਿਵੈਲਪ ਕਰਦੇ ਨੇ ਉਹ ਪ੍ਰਮਾਤਮਾ ਦੇ ਘਰ ਚ ਅਰਦਾਸ ਕਰਦੇ ਸੱਚੇ ਪਾਤਸ਼ਾਹ ਤੂੰ ਮੈਨੂੰ ਇਸ ਕਾਬਿਲ ਬਣਾਇਆ ਤੇ ਜੋ ਉਹਨੀਆਂ ਬਣਾਈਆਂ ਚੀਜ਼ਾਂ ਨੂੰ ਅਸੀਂ ਯੂਜ਼ ਨਹੀਂ ਕਰ ਸਕਦੇ ਇਹ ਤਾਂ ਗਲਤ ਗੱਲ ਆ ਆਪਾਂ ਨੂੰ ਉਹਦੇ ਆਸਤੇ ਜਿਹੜੀ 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 ਡਿਵੈਲਪਮੈਂਟ ਜਿਹੜੀ ਕਾਇਨਾਤ ਹੋਈ ਆ ਇੱਕ ਬੰਨੇ ਆਪਾਂ ਪ੍ਰਮਾਤਮਾ ਦਾ ਜਿਹੜਾ ਸ਼ੁਕਰਾਨਾ ਕਰਦੇ ਆ ਕਿ ਸੱਚੇ ਪਾਤਸ਼ਾਹ ਮੈਂ ਇੱਥੇ ਪਹੁੰਚਿਆ ਤੇਰਾ ਸ਼ੁਕਰਾਨਾ ਤੇ ਫਿਰ ਜਿਹੜੀਆਂ ਚੀਜ਼ਾਂ ਡਿਵੈਲਪ ਇਨਾ ਬੰਦਿਆਂ ਨੂੰ ਰੋਕਣ ਵਾਸਤੇ ਇਹ ਕੁਦਰਤ ਨੇ ਕਰਾਈਆਂ ਕਿਉਂਕਿ ਜਦੋਂ ਬੰਦੇ ਇਹੋ ਜਿਹੇ ਮਾੜੇ ਧਰਤੀ ਤੇ ਪੈਦਾ ਹੁੰਦੇ ਆ ਪ੍ਰਮਾਤਮਾ ਉਹਦਾ ਹੱਲ ਬਰਾਬਰ ਨਾਲ-ਨਾਲ ਹੀ ਦਿੰਦਾ ਏ ਬਿਲਕੁਲ ਮੈਂ ਉੱਥੇ ਮੈਂ ਧਾਮੀ ਸਾਹਿਬ ਤੇ ਬਾਅਦ ਸੰਗਤ ਗੱਲ ਹੋਈ ਹੈ ਔਰ ਮੈਂ ਸਖਤਰ ਦੇ ਨਾਲ ਟਾਈਮ ਲਿਆ ਹੈ ਹੁਣ ਇਥੋਂ ਗੁਰੂ ਘਰ ਮੱਥਾ ਟੇਕ ਕੇ ਫਿਰ ਮੈਂ ਉੱਥੇ ਮੁਲਾਕਾਤ ਕਰਾਂਗੇ